ਮੇਰਾ ਨਾਮ ਸਰ ਹਰਮਨਪ੍ਰੀਤ ਸਿੰਘ, ਮੈਂ ਸਰ ਨਵੇਂ ਪਿੰਡ ਬਹਾਦਰ ਰਹਿੰਦਾ ਸਰ। ਰਾਤੀ ਸਰ ਅਣਮੁੱਲੀ ਜਿਹੀ ਗੱਲ ਤੋਂ ਸਰ ਉਹ ਲਾਗੇ ਸ਼ਰੀਕਾ ਸਾਡੇ ਨੇ ਸਰ ਕਿਰਚਾਂ ਮਾਰਤੀਆਂ ਸਰ ਮੰਮੀ ਦੇ। ਪਹਿਲਾਂ ਸਰ ਦੋ ਇੱਥੇ ਮਾਰੀਆਂ, ਫਿਰ ਸਰ ਇੱਥੇ ਮਾਰੀ ਇੱਕ।
ਤੇ ਕਿਹਨਾਂ ਨੇ?
ਸਰ ਗਰੀਸ ਰਹਿੰਦੇ ਆ ਪੱਕੇ।
ਤੇ ਕੀ ਕੋਈ ਰੰਜਿਸ਼ ਸੀ ਉਹਨਾਂ ਦੇ ਨਾਲ?
ਨਹੀਂ ਸਰ, ਕੋਈ ਨਹੀਂ ਜੀ, ਨਹੀਂ। ਕੋਈ 5-7 ਦਿਨ ਪਹਿਲਾਂ ਸਰ ਕੋਈ ਹੋਈ ਸੀ ਬੋਲ ਬਾਣੀ।
ਮਾਮੂਲੀ।
ਸਰ ਅਸੀਂ ਛੇਤੀ ਛੇਤੀ ਸਰ ਇੱਥੇ ਅਬਰੋਲ ਹਸਪੀਟਲ ਆਏ ਹਾਂ ਸਰ। ਅਬਰੋਲ ਹਸਪੀਟਲ ਰਾਤ ਆਏ ਤੇ ਸਰ 3:30 ਵਜੇ ਡੈਥ ਹੋ ਗਈ ਮੰਮੀ ਦੀ। ਕੀਤੀ ਸਰ। ਸਰ ਛੇਤੀ ਛੇਤੀ ਉਹਨੂੰ ਪਕੜਿਆ ਜਾਏ ਸਰ, ਫੜਿਆ ਜਾਏ, ਇਨਸਾਫ ਚਾਹੀਦਾ ਸਰ।
ਗ੍ਰਿਫਤਾਰੀ ਦੀ ਮੰਗ ਕੀਤੀ?
ਹਾਂਜੀ ਸਰ।
ਨਵਾਂ ਪਿੰਡ ਬਹਾਦਰ, ਸੁਰਿੰਦਰ ਸਿੰਘ ਜੱਜ। ਰਾਤ ਦੇਰ ਰਾਤ 9:30 ਵਜੇ ਨਾਲ ਮੈਨੂੰ ਕਸ਼ਮੀਰ ਸਿੰਘ ਜੀ ਦਾ ਫੋਨ ਆਇਆ ਵੀ ਇੱਦਾਂ ਦਾ ਕਰਕੇ ਜਿਹੜੀ ਵਾਰਦਾਤ ਆ ਇਹ ਨਰਿੰਦਰ ਸਿੰਘ ਨੇ ਕੀਤੀ ਹੈ, ਜੋ ਕਿ ਸੁਰਿੰਦਰ ਕੌਰ। ਮੈਂ ਮੌਕੇ ਮੁਤਾਬਕ ਉੱਥੇ ਪਹੁੰਚਿਆ ਰਾਤੀ 9:15 ਵਜੇ, ਪਰ ਅਨੁ ਚਰਨ ਸਿੰਘ ਵਾਸੀ ਨਵਾਂ ਪਿੰਡ ਬਹਾਦਰ, ਜੋ ਕਿ 1990 ਦਾ ਵਿਦੇਸ਼ ਰਹਿੰਦਾ, ਹਰ ਸਾਲ ਦੀ ਸਾਲ ਛੁੱਟੀ ਆਉਂਦਾ ਉਹ। ਤੇ ਰਾਤ ਜਦੋਂ ਆਪਾਂ ਗਏ ਆ, ਮੇਰੇ ਜਾਣ ਤੋਂ ਪਹਿਲਾਂ ਉਹ ਡੈਡ ਇਹ ਆਪਣੇ ਸੁਰਿੰਦਰ ਕੌਰ ਨੂੰ ਲੈ ਕੇ ਹਸਪੀਟਲ ਆ ਗਏ ਸੀ। ਮੁੜ ਕੇ ਮੈਂ ਪੁਲਿਸ ਨੂੰ ਇਨਫੋਰਮ ਕੀਤਾ।
ਸੁਰਿੰਦਰ ਕੌਰ।
ਜਿਸ ਕੋਈ 5-7 ਦਿਨ ਪਹਿਲਾਂ ਜੋ ਉਹਨਾਂ ਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ 5-7 ਦਿਨ ਪਹਿਲਾਂ ਉਹਨਾਂ ਦੀ ਕੋਈ ਮਾਮੂਲੀ ਤਕਰਾਰ ਹੋਇਆ, ਜਿਹਦੇ ਕਾਰਨ ਕਰਕੇ ਉਹਨਾਂ ਰੰਜਿਸ਼ ਕਰਕੇ ਇਹ ਜਦੋਂ ਆਪਣੇ ਘਰ ਵੱਲ ਨੂੰ ਆ ਰਹੇ ਸੀ ਤੇ ਉਹਨਾਂ ਨੇ ਜਿਹੜੀਆਂ ਦੋ ਤਿੰਨ ਕਿਰਚਾਂ ਮਾਰ ਕੇ ਤੇ ਉਹਦਾ ਜਿਹੜੀ ਗੰਭੀਰ ਹਾਲਤ ਵਿੱਚ ਉਹਨੂੰ ਜ਼ਖਮੀ ਕਰ ਦਿੱਤਾ ਸੀ। ਅੱਜ ਦੌਰਾਨ ਇਹਨਾਂ ਨੂੰ ਮੈਂ ਫੋਨ ਕੀਤਾ, ਫਿਰ ਇਹ ਹਸਪੀਟਲ ਲੈ ਕੇ ਅਬਰੋਲ ਆਏ ਨੇ ਤੇ ਦੇਰ ਰਾਤ ਬਾਅਦ 'ਚੋਂ ਕੋਈ ਸਵੇਰੇ 4 ਵਜੇ ਜਿਹੜੀ ਉਹਦੀ ਡੈਥ ਹੋ ਗਈ ਆ। ਉਹਨਾਂ ਚਰਨ ਸਿੰਘ ਦੇ ਖਿਲਾਫ ਦਰਜ ਕੀਤੀ ਗਈ ਆ। ਹੁਣ ਮੰਗ ਇਹੋ ਕੀਤੀ ਜਾ ਸਕਦੀ ਹੈ ਕਿ ਪੁਲਿਸ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ, ਜਾਂ ਕਿ ਹੋਰ ਕੋਈ ਨੁਕਸਾਨ ਨਾ ਇਹ ਪਰਿਵਾਰ ਦਾ ਕਰ ਸਕੇ ਉਹ, ਕਿਉਂਕਿ ਨਰਿੰਜਨ ਸਿੰਘ ਹਜੇ ਤੱਕ ਬਾਹਰ ਆ, ਗ੍ਰਿਫਤ ਤੋਂ ਬਾਹਰ ਆ, ਉਹ ਇਹ ਪਰਿਵਾਰ ਦਾ ਹਜੇ ਤੱਕ ਵੀ ਨੁਕਸਾਨ ਕਰ ਸਕਦਾ। ਇਸ ਕਰਕੇ ਸਾਡੀ ਬੇਨਤੀ ਇਹੋ ਹੀ ਆ ਪੁਲਿਸ ਨੂੰ, ਮੈਂ ਸਰਪੰਚ ਹੋਣ ਦੇ ਨਾਤੇ ਮੇਰੀ ਵੀ ਬੇਨਤੀ ਹੈ ਕਿ ਉਹ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਨਵਾਂ ਪਿੰਡ ਬਹਾਦਰ, ਸੁਰਿੰਦਰ ਸਿੰਘ ਜੱਜ। ਰਾਤ ਦੇਰ ਰਾਤ 9:30 ਵਜੇ ਨਾਲ ਮੈਨੂੰ ਕਸ਼ਮੀਰ ਸਿੰਘ ਜੀ ਦਾ ਫੋਨ ਆਇਆ ਵੀ ਇੱਦਾਂ ਦਾ ਕਰਕੇ ਜਿਹੜੀ ਵਾਰਦਾਤ ਆ ਇਹ ਨਰਿੰਦਰ ਸਿੰਘ ਨੇ ਕੀਤੀ ਹੈ, ਜੋ ਕਿ ਸੁਰਿੰਦਰ ਕੌਰ। ਮੈਂ ਮੌਕੇ ਮੁਤਾਬਕ ਉੱਥੇ ਪਹੁੰਚਿਆ ਰਾਤੀ 9:15 ਵਜੇ, ਪਰ ਅਨੁ ਚਰਨ ਸਿੰਘ ਵਾਸੀ ਨਵਾਂ ਪਿੰਡ ਬਹਾਦਰ, ਜੋ ਕਿ 1990 ਦਾ ਵਿਦੇਸ਼ ਰਹਿੰਦਾ, ਹਰ ਸਾਲ ਦੀ ਸਾਲ ਛੁੱਟੀ ਆਉਂਦਾ ਉਹ। ਤੇ ਰਾਤ ਜਦੋਂ ਆਪਾਂ ਗਏ ਆ, ਮੇਰੇ ਜਾਣ ਤੋਂ ਪਹਿਲਾਂ ਉਹ ਡੈਡ ਇਹ ਆਪਣੇ ਸੁਰਿੰਦਰ ਕੌਰ ਨੂੰ ਲੈ ਕੇ ਹਸਪੀਟਲ ਆ ਗਏ ਸੀ। ਮੁੜ ਕੇ ਮੈਂ ਪੁਲਿਸ ਨੂੰ ਇਨਫੋਰਮ ਕੀਤਾ।
ਸੁਰਿੰਦਰ ਕੌਰ।
ਜਿਸ ਕੋਈ 5-7 ਦਿਨ ਪਹਿਲਾਂ ਜੋ ਉਹਨਾਂ ਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ 5-7 ਦਿਨ ਪਹਿਲਾਂ ਉਹਨਾਂ ਦੀ ਕੋਈ ਮਾਮੂਲੀ ਤਕਰਾਰ ਹੋਇਆ, ਜਿਹਦੇ ਕਾਰਨ ਕਰਕੇ ਉਹਨਾਂ ਰੰਜਿਸ਼ ਕਰਕੇ ਇਹ ਜਦੋਂ ਆਪਣੇ ਘਰ ਵੱਲ ਨੂੰ ਆ ਰਹੇ ਸੀ ਤੇ ਉਹਨਾਂ ਨੇ ਜਿਹੜੀਆਂ ਦੋ ਤਿੰਨ ਕਿਰਚਾਂ ਮਾਰ ਕੇ ਤੇ ਉਹਦਾ ਜਿਹੜੀ ਗੰਭੀਰ ਹਾਲਤ ਵਿੱਚ ਉਹਨੂੰ ਜ਼ਖਮੀ ਕਰ ਦਿੱਤਾ ਸੀ। ਅੱਜ ਦੌਰਾਨ ਇਹਨਾਂ ਨੂੰ ਮੈਂ ਫੋਨ ਕੀਤਾ, ਫਿਰ ਇਹ ਹਸਪੀਟਲ ਲੈ ਕੇ ਅਬਰੋਲ ਆਏ ਨੇ ਤੇ ਦੇਰ ਰਾਤ ਬਾਅਦ 'ਚੋਂ ਕੋਈ ਸਵੇਰੇ 4 ਵਜੇ ਜਿਹੜੀ ਉਹਦੀ ਡੈਥ ਹੋ ਹੋ ਗਈ ਆ। ਚਰਨ ਸਿੰਘ ਦੇ ਖਿਲਾਫ ਦਰਜ ਕੀਤੀ ਗਈ ਆ। ਹੁਣ ਮੰਗ ਇਹੋ ਕੀਤੀ ਜਾ ਸਕਦੀ ਹੈ ਕਿ ਪੁਲਿਸ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ, ਜਾਂ ਕਿ ਹੋਰ ਕੋਈ ਨੁਕਸਾਨ ਨਾ ਇਹ ਪਰਿਵਾਰ ਦਾ ਕਰ ਸਕੇ ਉਹ, ਕਿਉਂਕਿ ਨਰਿੰਜਨ ਸਿੰਘ ਹਜੇ ਤੱਕ ਬਾਹਰ ਆ, ਗ੍ਰਿਫਤ ਤੋਂ ਬਾਹਰ ਆ, ਉਹ ਇਹ ਪਰਿਵਾਰ ਦਾ ਹਜੇ ਤੱਕ ਵੀ ਨੁਕਸਾਨ ਕਰ ਸਕਦਾ। ਇਸ ਕਰਕੇ ਸਾਡੀ ਬੇਨਤੀ ਇਹੋ ਹੀ ਆ ਪੁਲਿਸ ਨੂੰ, ਮੈਂ ਸਰਪੰਚ ਹੋਣ ਦੇ ਨਾਤੇ ਮੇਰੀ ਵੀ ਬੇਨਤੀ ਹੈ ਕਿ ਉਹ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।